ਕੀ ਨਾਈ ਆਪਣਾ ਕਿਹੜਾ ਪਿੰਡ ਆ ਗੁਰਚੰਦ ਸਿੰਘ ਨਾਈ ਜੀ ਪਿੰਡ ਦੇਲਾ ਸੀ ਆ ਕੀ ਰੌਲਾ ਆਪਣਾ ਜੀ ਮਤਲਬ ਆਪਣੀ ਨੂੰਹ ਆ ਜਿਹੜੀ ਇਲਜ਼ਾਮ ਲਾ ਰਹੀ ਮੈਨੂੰ ਮੇਰਾ ਬੰਦਾ ਜਿਹੜਾ ਹਿੱਸਾ ਨਹੀਂ ਦੇ ਰਿਹਾ ਕੀ ਕਰਨਾ ਉਹ ਕੀ ਮਤਲਬ ਸਾਰੀ ਜਾਣਕਾਰੀ ਦਿਓ ਉਹਦੇ ਬਾਰੇ ਜੀ ਇਹਦਾ ਜੀ 2003 ਚ ਵਿਆਹ ਹੋਇਆ ਸੀ 2009 ਕੁਚੇ ਦਾ ਇਹ ਥਾਣੇ ਤਸੀਲੇ ਆਪ ਤੇ ਚੱਲ ਪਏ ਜੀ ਦੋਨੇ ਜੀ ਠੀਕ ਹੈ ਜੀ ਥਾਣੇ ਤਸੀਲੇ ਚੱਲ ਕੇ ਚੱਲੀ ਗਏ ਚੱਲ ਗਏ ਜੀ ਉਸ ਤੋਂ ਬਾਅਦ ਮਤਲ 9 10 ਤੋਂ ਬਾਅਦ ਤਾਂ ਇਹ ਲੈ ਗਈ ਬਾਗੀ ਅੱਛਾ ਜੀ ਹਾਂ ਜੀ ਇਹ ਸਮਾਨ ਵੀ ਲੈ ਗਈ ਉਹ ਰੋ ਠੀਕ ਹੈ ਜੀ ਜਿਹੜਾ ਦਾਜ ਵਾਲਾ ਸਮਾਨ ਹੈ ਉਹ ਵੀ ਸਾਰਾ ਠੀਕ ਹੈ ਜੀ ਆਪਦਾ ਠਾਣੇ ਮੂਨਕ ਲੈ ਗਈ ਇਹਨੂੰ ਬਥੇਰਾ ਰੋਕਿਆ ਮੈਂ ਬਈ ਸਮਾਨ ਨਾ ਚੱਕੀ ਨਾ ਜੀ ਮੰਨੀ ਨਹੀਂ ਲੈ ਗਈ ਲਿਜਾ ਕੇ ਜੀ ਚੱਲ ਚੱਲੀ ਗਏ ਚੱਲ ਚੱਲ ਕੇ ਜੀ ਇਹਦਾ ਫਿਰ ਇਹਨੇ ਕੋਈ 498 ਪਤਾ ਨਹੀਂ ਕੀ ਠੀਕ ਹੈ ਜੀ ਇਹ ਤੇ ਕੇਸ ਹੋ ਗਿਆ 498 ਮੇਰੇ ਘਰ ਵਾਲੀ ਤੇ ਵੀ ਕਰਤਾ ਇਹਨਾਂ ਤੇ ਤੇ ਉਹਨਾਂ ਤੇ ਕਰਤਾ ਠੀਕ ਹੈ ਜੀ ਉਹ ਚ ਜੀ ਆ ਫਿਰ ਉਹ ਸਾਲ ਪਰ سزا ਕੱਟ ਗਿਆ ਹੈ ਕੌਣ ਜੀ ਲਖਵਿੰਦਰ ਜੀ ਅੱਛਾ 1 ਸਾਲ ਦੀ سزا ਕੱਟ ਹਾਂ ਜੀ ਮੇਰੇ ਘਰ ਵਾਲੀ ਬਰੀ ਹੋ ਗਈ ਤੁਹਾਡੀ ਨੂਨੇ ਕਰਿਆ ਸੀ ਕੇ ਆ ਮੇਰੀ ਨੂਨੇ ਅੱਛਾ ਜੀ ਹਾਂ ਜੀ ਠੀਕ ਹੈ ਜੀ ਸਾਲ ਵਰਨ ਕੱਟ ਲਾ ਕੇ ਆਇਆ ਠੀਕ ਹੈ ਜੀ ਜਿਆਦਾ سزا ਕੱਟ ਕੇ ਆ ਗਿਆ ਜੀ ਉਦੋਂ ਬਾਅਦ ਫਿਰ ਇਹਨੇ ਖਰਚੇ ਖਰਚੇ ਦਾ ਪਤਾ ਨਹੀਂ ਕਾਦਾ ਪਾਇਆ ਠੀਕ ਹੈ ਜੀ ਫੇਰਾ ਜੀ 40 40 ਦਿਨ ਕਈ ਵਾਰੀ ਕੱਟ ਕੇ ਆਇਆ ਇਹਦਾ ਨਕਲਾਂ ਕਢਾਈਆਂ ਜੀ ਉਹ ਇਸਬੀ ਨੇ ਕਹਿ ਕੇ ਸਾਨੂੰ ਉਹ ਤਾਂ 600 ਦਿਨ ਜੇਲ੍ਹ ਲਿਕੜੀ ਆ ਦੀ ਅੱਛਾ ਆਪਣੇ ਬੇਟੇ ਦੀ ਹਾਂ ਜੀ 600 ਦਿਨ ਕੱਟ ਜੇਲ੍ਹ ਚ ਲਵਾਤਾ ਇਹਨੇ ਠੀਕ ਹੈ ਜੀ ਹਾਂ ਜੀ ਫੇਰ ਉਹ ਰਹਿ ਗਿਆ ਬੁਮਾਠ ਮਾਰ ਹੋਣ ਲੱਗ ਗਿਆ ਉਹ ਚ ਰਹਿਣ ਲੱਗ ਗਿਆ ਜਿਆਦੇ ਫੇਰ ਇਹ ਬਿਮਾਰ ਹੋਇਆ ਫੇਰ ਅਸੀਂ ਇੱਕ ਦੋ ਵਾਰੀ ਚੱਕ ਕੇ ਕਈ ਵਾਰੀ ਟੁਹਾਣੇ ਜਾਂ ਹਸਾਰ ਲਾ ਕੇ ਆਏ ਉਦੋਂ ਮੈਂ ਬਥੇਰੇ ਫੋਨ ਕਰੇ ਇਹਨੂੰ ਵੀ ਤੂੰ ਮਾਹ ਪਤਾ ਲਿਆ ਕਰ ਮੜ ਜਾ ਕੱਲੀ ਐ ਤੂੰ ਲਾਇਆ ਉਥੇ 20 ਦਿਨ ਲਾਇਜ਼ ਨੇ ਕਰਾ ਕਰਾ ਮਹੀਨਾ ਲਾਇਆ ਅੱਛਾ ਵੀ ਤੂੰ ਦੋ ਦੋ ਲਾ ਬਗ ਜਾ ਕਰ ਹੁਣ ਤੈਨੂੰ ਕੁਝ ਕਹਿੰਦਾ ਕੋਈ ਦਿਖਾ ਠੀਕ ਹੈ ਜੀ ਬਗ ਜਾ ਨਾ ਨਾ ਮੰਨੀ ਜੀ ਮੇਰੀ ਪਤਾ ਲੈਣ ਨਹੀਂ ਆਈ ਹੈਗੀ ਗੱਲ ਮੁਕਾ ਠੀਕ ਹੈ ਜੀ ਗੱਲ ਮੁਕਾ ਜੀ ਉਹ ਮੁੱਕ ਵੀ ਗਿਆ ਅੱਛਾ ਜੀ ਹਾਂ ਜਦ ਮੁੱਕ ਗਿਆ ਫਿਰ ਇਹ ਕੋਤੇ ਆਈ ਐ ਦਾਤੇ ਆਈ ਐ ਮੌਤ ਕੀ ਕਾਰਨ ਹੋਈ ਜੀ ਉਹਦੀ ਬੇਟੇ ਦੀ ਆਪਣੀ ਦੀ ਮੌਤ ਜੀ ਇਸੇ ਕਾਰਨ ਹੋਈ ਇਹਨੇ ਬਹੁਤਾ ਰੱਖਿਆ ਉਹ ਜ ਤੰਗ ਕਰਕੇ ਨਾ ਤਾਂ ਉਹਨੂੰ ਕੰਮ ਕਾਰਨਾ ਨਾ ਉਹਨੂੰ ਖਾਣ ਪੀਣ ਨਾ ਉਹਦਾ ਬੇੜਾ ਕਵੇੜਾ ਇਹਨੂੰ ਬੜਾ ਤੰਗ ਕਰਿਆ ਨੇ ਮੇਰੀ ਨੂੰਨੇ ਮੁੰਡੇ ਨੂੰ ਹਾਂ ਜੀ ਉਸੇ ਕਰਕੇ ਉਹਦੀ ਮੌਤ ਹੋਈ ਅੱਛਾ ਜੀ ਜੀ ਉਸੇ ਕਰਕੇ ਮੌਤ ਹੋਈ ਐਨਾ ਆਉ ਨਹੀਂ ਤੀ ਦੋ ਬੰਦੇ ਵਰਗਾ ਪਿਆ ਤੀਓ ਠੀਕ ਹੈ ਜੀ ਹਾਂ ਜੀ ਉਸੇ ਕਰਕੇ ਮੌਤ ਹੋਈ ਚੱਲ ਅਸੀਂ ਤਾਂ ਫੇਰ ਨਹੀਂ ਬੋਲੇ ਕੋਈ ਨਹੀਂ ਆ ਗਈ ਫੁੱਲਾਂ ਤੇ ਨਹੀਂ ਆਈ ਠੀਕ ਜੀ। ਉਹ ਕਿਤੇ ਆਈ ਸਾਡੇ ਘਰੇ ਨਹੀਂ ਬੜੀ ਬਾਹਰੇ ਬਾਹਰ ਗੁਰਦੁਆਰੇ ਚ ਬਾਗੀ। ਠੀਕ ਜੀ। ਬਤੇ ਰੱਖਿਆ ਇਹਨੂੰ ਵੀ ਤੂੰ ਆਪਦੇ ਹੁਣ ਲਵੇ ਤਾਂ ਲੱਗ ਜਾ। ਹੁਣ ਤਾਂ ਤੂੰ ਵਹਿ ਜਾ। ਠੀਕ। ਨਾ ਜੀ ਮੰਨੀ ਨਹੀਂ ਬਾਗੀ। ਜਾ ਕੇ ਜੀ ਫੇਰ ਅਸੀਂ ਚਲੋ ਮਹੀਨੇ ਵਿਦਨਾ ਬਾਦ ਰਾ ਕੁੜੀ ਲੱਗ ਗਿਆ ਕਹਿਣ ਕਹਿ ਵੀ ਆਪਾਂ ਮਿਲਾਈਏ। ਮਾਂ ਜਾਇਆ ਉਹ। ਠੀਕ ਹੈ ਜੀ। ਇਹ ਬਾਗੀਆਂ ਜਾ ਆਈਆਂ। ਉਸ ਤੋਂ ਬਾਅਦ ਮੈਂ ਮੇਰੇ ਘਰ ਵਾਲੀ ਨੂੰ ਲੈ ਕੇ ਫੇਰ ਗਿਆ। ਠੀਕ ਹੈ ਜੀ। ਫੇਰ ਅਸੀਂ ਸਾਰਾ ਦਿਨ ਲਾ ਕੇ ਆਏ। अच्छा हां जी सारा <coughs> दिन मैं इन्नू ਬਥੇਰਾ ਸਮਝਾਇਆ ਮਾਂ ਹੁਣ ਤਾਂ ਤੈਨੂੰ ਮਾਰਨ ਆ ਨੀ ਰਿਹਦਾ ਠੀਕ ਹੈ ਖਰਚਾ ਦੇਣਾ ਮੈਂ ਵੀ ਐ ਤੂੰ ਆਪਣੇ ਘਰੇ ਆ ਜਾ ਸਾਡਾ ਘਰ ਬੂਆ ਖੁੱਲਾ ਰਹਿ ਜੂ ਕਹਿੰਦੀ ਜਮੀਨ ਨਾਂ ਲਵਾਏਗਾ ਫੇਰ ਹੋਊਗੀ ਜਮੀਨ ਨਾਂ ਲਵਾਵਾਂ ਮਾਂ ਮੇਰੀ ਗੱਲ ਸੁਣ ਜਮੀਨ ਤੀਆ ਕੌਣ ਹੈ ਓਰੇ ਹੈਗੀ ਤਾਂ ਪਈ ਜਬ ਬੈਟੀਆਂ ਤੇਰੀ ਉਹ ਐ ਤੂੰ ਬਹਿ ਜਾ ਓਰੇ ਬੈਟੀਆਂ ਜਦ ਸਾਰੀਆਂ ਆਈਆਂ ਹੁੰਦਾ ਤੂੰ ਕੁੜੀਆਂ ਬਿਆਹਾਂਗੇ ਕਰਾਂਗੇ ਪਤਾ ਨਹੀਂ ਜਿਵੇਂ ਜਿਹੜੇ ਹਿਸਾਬ ਨਾਲ ਨਾ ਜੀ ਮੰਨੀ ਨਹੀਂ ਮੇਰੀ ਆਈ ਨਹੀਂ ਹੈਗੀ ਉਹ ਨਹੀਂ ਆਈ ਹੈਗੀ ਹੁਣ ਮੇਰੇ ਤੇ 7 ਕੇਸ ਨੇ ਅੱਛਾ 7 ਕੇਸ ਚੱਲਦੇ ਨੇ ਮੇਰੇ ਤੇ ਠੀਕ ਹੈ ਜੀ ਹਾਂ ਮੈਂ ਉਹ ਵੀ ਤੇਨੂੰ ਜੋਰ ਲਾਇਆ ਵੀ ਤੂੰ ਕੇਸ 7 ਕੇਸਾਂ ਤੋਂ ਮੰਗਦੀਆਂ ਤੂੰ 7 ਕੇ ਵਾਪਸ ਲੈ ਲੈ ਤੂੰ ਜਿਹੜਾ ਕੁਝ ਕਹਿਨੀ ਆ ਵਾਪਾ ਕਰ ਲਾਂਗੇ ਬੈ ਕੇ ਤੇਨੂੰ ਦੱਸ ਕੀ ਤਕਲੀਫ ਹੈ ਕੁੜੀ ਵਿਆਹਣੀ ਫਲਾਣਾ ਮਾਂ ਕੁੜੀ ਬਣੀ ਮੈਂ ਬੈਠਿਆਂ ਦੱਸ ਮੈਂ ਤੈਨੂੰ ਕਦੇ ਉਹ ਕਰੇ ਇਹਨਾਂ ਨੂੰ ਮਾੜੇ ਕਹਿੰਦਾ ਮੈਂ ਪੁੱਤ ਨੂੰ ਤੇ ਮਾਂ ਨੂੰ ਉਹਨੂੰ ਮੈਂ ਕਦੇ ਮਾੜਾ ਨਹੀਂ ਬੋਲਿਆ ਮਤਨ ਜਵਾਬ ਦਿਆ ਕਦੇ ਕੀ ਗੱਲ ਹੈ ਕੁੜੀਆਂ ਵਿਆਹ ਲੋਕ ਦੁਨ ਲੋਕਾਂ ਦੀਆਂ ਵੈਜਨ ਆਪਾਂ ਆਪ ਨਹੀਂ ਵਿਆਹ ਸਕਦੇ ਨਾ ਜੀ ਕੋਈ ਮੇਰਾ ਜਿਹੜਾ ਇਹ ਉਹ ਦੂਸ਼ਨ ਲਾਉਂਦੇ ਨੇ ਉਹਦੇ ਉਹ ਕਰਾਤਾ ਉਹ ਕਰਾਤਾ ਜੀ ਉਹ ਸਾਨੂੰ ਚੱਕੀਂ ਦੀ ਫਿਰਦੇ ਨੇ ਮੂਣਕ ਵਾਲੇ ਮੇਰਾ ਪਤੀ ਜਾਂ ਕਿਤੇ ਜਾਣਾ ਹੈ ਬਿਮਾਰ ਹੈ ਠਮਾਰ ਹੈ ਹੁਣ ਤਿੰਨ ਚਾਰ ਵਾਰੀ ਇਹਨੂੰ ਵੀ ਲੈ ਗਿਆ ਮੈਨੂੰ ਵੀ ਲੈ ਗਿਆ ਹੁਣ ਜੇ ਕਿਤੇ ਜਾਣਾ ਹੈ ਹੁਣ ਇਹ ਤਾਂ ਪਹਿਲਾਂ ਟਲ ਕੇ ਕਿਸੇ ਅਨਸਾਰਾ ਤਲਬੀ ਸੀ ਕੀਦਾ ਸਾਰਾ ਲੱਭੀ ਹੈ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀ ਹੈ ਜੀ ਤੁਹਾਡੀ ਮਾਰਕਟਾਈ ਹੋ ਰਹੀ ਹੈ ਉਹ ਕੀ ਕਾਰਨ ਸੀ ਕਿਉਂ ਹੋਈ ਹੈ ਜੀ ਉਹ ਮਾਰਕਟਾਈ ਐ ਤੇ ਜੀ ਤੱਕੇ ਨਾਲ ਉਹ ਲਾਰੇ ਤੇ ਮੀਟਰ ਠੀਕ ਹੈ ਜੀ ਬਗੈਰ ਕਾਨੂੰਨੀ ਮੀਟਰ ਮੇਰੇ ਲੱਗਿਆ ਹੈ ਐਡਾ ਮੇਰਾ ਮਕਾਨ ਕੋਈ ਉਹ ਤਾਂ ਹੈ ਨਹੀਂ ਕੋਟੀ ਵੀ ਕੋਈ ਮੀਟਰ ਤੇ ਮੀਟਰ ਹੈਗਾ ਤੇ ਮੈਂ ਉਹਨਾਂ ਨੂੰ ਹਟਾਉਂਦਾ ਤੇ ਬਈ ਤੁਸੀਂ ਦੇਖਾ ਇਹ ਕੰਮ ਨਾ ਕਰੋ ਇਹਨਾਂ ਦਾ ਸੁਣੀ ਨਹੀਂ ਜੀ ਮੇਰੀ ਨੂੰ ਦੀ ਉਂਗਲੀ ਲੱਗੀ ਹੋਈ ਸੀ ਮੈਂ ਤਾਂ ਕਟਾਤਾ ਠੀਕ ਹੈ ਜੀ ਮੈਂ ਤਾਂ ਪਤਾ ਨਹੀਂ ਕਿੰਨੇ ਕੁ ਮਾਰ ਕੇ ਕੀ ਕਰਗੇ ਠੀਕ ਹੈ ਆ ਮੇਰੇ ਨੂਨੇ ਕੰਮ ਬਨੇ ਸਰ ਮੇਰੇ ਨੂਨੇ ਕੰਮ ਕਰਾਇਆ ਜਿਹੜੀ ਇੱਕ ਵਾਰੀ ਨਹੀਂ ਦੋ ਵਾਰੀ ਮੇਰੇ ਨੂਨੇ ਮੇਰੇ ਹਜ਼ਾਲਾ ਕਰਾਤਾ ਔਰ ਨੂਹ ਕਿਹੜੀ ਹੈ ਵੀ ਉਹ ਨੂਹ ਹੈ ਮੇਰੀ ਜਿਹੜੀ ਮੈਂ ਮੈਨੂੰ ਕੁਟਾਰੀ ਹੈ ਠੀਕ ਹੈ ਹੈ ਉਹ ਉਲਟੀ ਮੇਥੋਂ ਜ਼ਮੀਨ ਮੰਗ ਰਹੀ ਹੈ ਕਿੱਥੋਂ ਦੇਦਾ ਮੈਂ ਦੇ ਦੂ ਕੋਈ ਪਿੰਡ ਦੇ ਕੁਝ ਮੌਤਬਰ ਬੰਦੇ ਨੇ ਪਿੰਡ ਦੇ ਕੁਝ ਉਹ ਤੁਹਾਡੀ ਨੂਹ ਦਾ ਸਾਥ ਦੇ ਰਹੇ ਨੇ ਪਿੰਡ ਚ ਕੀ ਕਾਰਨ ਆ ਵੀ ਤੁਹਾਡਾ ਸਾਥ ਕਿਉਂ ਨਹੀਂ ਦੇ ਰਹੇ ਏ ਜੀ ਉਹਨਾਂ ਮੋਤਬਰ ਬੰਦੇ ਦਾ ਇਹ ਬੇਰਾ ਨਹੀਂ ਪੜਦਾ ਵੀ ਉਹਨਾਂ ਨੂੰ ਲਾਲਚ ਕਾਦਾ ਹੈ ਕੀ ਲਾਲਚ ਹੈ ਉਹ ਬਾਖ ਨੂੰ ਮੇਰੇ ਨਾਲ ਖਾਂਦੇ ਪੀਂਦੇ ਮੇਰੇ ਨਾਲ ਬੋਲਦੇ ਚੱਲਦੇ ਇੰਨਾ ਕੀ ਲਾਲਚ ਹੋ ਗਿਆ ਉਹਨਾਂ ਨੂੰ ਵੀ ਉਹ ਸਾਰਾ ਕੁਝ ਹੋ ਗਿਆ ਮੈਨੂੰ ਬਹਿ ਕੇ ਗੱਲ ਕਰਾ ਸਕਦੇ ਨੇ ਬੁਲਾ ਲਓ ਮੈਂ ਸਰਪੰਚ ਨੂੰ ਵੀ ਆਖਿਆ ਵੀ ਬਹਿ ਕੇ ਗੱਲ ਕਰਾ ਦੇ ਕੋਈ ਗੱਲ ਨਹੀਂ ਆਪਾਂ ਬਹਿ ਕੇ ਕਰ ਲਾਂਗੇ ਏ ਜੀ ਕੋਈ ਗੱਲ ਨਹੀਂ ਇਹ ਪਤਾ ਨਹੀਂ ਕੀ ਕੋਈ ਲਾਲਚ ਹੈ ਉਹਦਾ ਇੰਨਾ ਕੋਈ ਦੇਖੀ ਵੀ ਗੱਲ ਕਰਾਉਣ ਦੀ ਮਜਾਰੇ ਮੈਨੂੰ ਕਟਾਰ ਮਾਰ ਕਟਾਈ ਕਰ ਰਹੇ ਨੇ ਇਹ ਨਹੀਂ ਸਮਝ ਆ ਰਹੀ ਵੀ ਕਾਦਾ ਲਾਲਚ ਹੈ ਕੀ ਇਹਨਾਂ ਨੂੰ ਲਾਲਚ ਦੇ ਮੋਰ ਪਰ ਬੰਦੇ ਨੇ ਕੋਈ ਉਹ ਨਹੀਂ ਹੈਗਾ ਜਿਹੜਾ ਮੈਨੂੰ ਇਹ ਕਹਿੰਦੇ ਨੇ ਵੀ ਉਹ ਕਰਿਆ ਪੈਸਾ ਦੇਆ ਜੀ ਪੁਲਿਸ ਨੂੰ ਪੈਸਾ ਪੁਲਿਸ ਇਮਾਨਦਾਰ ਹੈ ਸਰਕਾਰ ਇਮਾਨਦਾਰ ਹੈ ਕੋਈ ਪੈਸਾ ਨਹੀਂ ਕਿਸੇ ਨੇ ਮੰਗਿਆ ਕੋਈ ਪੈਸਾ ਦੇਆ ਨਹੀਂ ਸਭ ਝੂਠੇ ਦੂਸ਼ਣ ਨੇ ਸਾਰੇ ਇੰਨਾ ਤੁਸੀਂ ਹਿਸਾਬ ਲਾਓ ਐਡਾ ਬੰਦਾ ਕਿਹੜਾ ਜਿਹੜਾ ਕੁੱਟਮਾਰ ਕਰਕੇ ਉਹਨੂੰ ਚੀਜ਼ ਦੇ ਦੇ ਕੋਈ ਉਹਨੂੰ ਉਹ ਕਰਦੇ ਜਿਹੜੇ ਚੱਲ ਬੰਦੇ ਕਹਿੰਦੇ ਨੇ ਜੇ ਉਹਨਾਂ ਦੀਆਂ ਨੂਹਾਂ ਉਹਨਾਂ ਦੀਆਂ ਦਾੜੀਆਂ ਪਟਾਉਣ ਉਹਦੇ ਜ਼ਮੀਨ ਦੇ ਦਣਗੇ ਐਨਾ ਸਾਹਿਬ ਜੇ ਉਹ ਦੇ ਦਣਗੇ ਤਾਂ ਤਾਂ ਠੀਕ ਹੈ ਹੁਣ ਜੇ ਮੇਰੇ ਨਾਲ ਐਨਾ ਹੁਣ ਐਨਾ ਮੇਰੇ ਨਾਲ ਤੁਰਦੇ ਫਿਰਦੇ ਬਣ ਰਹੀ ਹੈ ਜਦ ਮੈਂ ਜ਼ਮੀਨ ਜੇ ਉਹ ਕਰੀਏ ਆਪਾਂ ਕਿਸੇ ਨੂੰ ਉਹ ਮੈਨੂੰ ਰੋਟੀ ਦੇ ਦੇਣਗੇ ਕੋਈ ਇਹ ਨਾ ਇਹਦਾ ਜੀ ਕੋਈ ਵੀ ਬੰਦਾ ਹੈ ਕੂਰ ਮਾਰ ਕੇ ਕਿਸੇ ਤੋਂ ਕੁਝ ਨਹੀਂ ਮਿਲਦਾ ਇਹ ਪਿਆਰ ਨਾਲ ਜੋ ਮਰਜ਼ੀ ਕਾਓ ਯਮਾਰ ਜੀ ਪੀਓ ਖਾਓ ਹੁਣ ਆਏ ਕੁੱਟਮਾਰ ਕਰਕੇ ਤਾਂ ਦੇਖ ਆਏ ਨਹੀਂ ਜੀ ਕਰਦਾ ਬਾਹ ਦਾ ਗੁਰਦੁਆਰੇ ਨੂੰ ਦੇ ਦੇ ਕਿਸੇ ਨੂੰ ਦੇ ਦੇ ਉਹ ਚੰਗਾ ਹੁੰਦਾ ਐ ਐਨੀ ਬੇਇਜ਼ਤੀਆਂ ਕਰਾ ਕੇ ਮੈਂ ਕਿਵੇਂ ਉਹ ਕਰਦਾ ਹਾ ਜੀ ਜਿਹੜੀ ਗੱਲ ਕਰ ਰਹੇ ਨੇ ਕਹਿੰਦੇ ਵੀ ਇਹਦੇ ਕੋਲੇ ਚਾਰੀ ਕੋਲੇ ਕੋਈ ਰੋਜ਼ਗਾਰ ਨਹੀਂ ਇਹਦੇ ਕੋਲੇ ਉਹ ਨਹੀਂ ਇਹਦੇ ਕੋਲੇ ਕਰੋੜਾਂ ਦੀ ਜ਼ਮੀਨ ਐ ਪੇਕੇ ਇਹ ਪਹਿਣਾ ਪਹਿਣਾ ਨਹੀਂ ਬੱਸ ਪਾਈ ਹੈ ਨਹੀਂ ਇੱਕ ਕਰੋੜ ਚੰਗੀ ਕੋਠੀ ਐ ਵਧੀਆ ਮਕਾਨ ਬਣਾ ਰੱਖਿਆ ਡੰਗਰ ਪਸੂ ਐ ਆਪਣੇ ਤਾਂ ਕੁਝ ਨਹੀਂ ਇਹਦੇ 2-2 ਕਰੋੜ ਦਾ ਕਿਲਾ ਵਿਗਦਾ ਇੱਥੇ ਇਹਨੂੰ ਕਈ ਕਿਲੇ ਆਉਂਦੇ ਨੇ ਚੰਗੀ ਉਹ ਐ ਇਹ ਤਾਂ ਇੱਕ ਲਾਲਚ ਮੇਰੇ ਨਾਲ ਪਤਾ ਨਹੀਂ ਕੀ ਬਹਿ ਰਾਇਦਾ ਮੇਰੇ ਨਾਲ ਲਾਲਚ ਕੋਈ ਮੈਨੂੰ ਉਹ ਨਹੀਂ ਕਰਿਆ ਨਾਲੇ ਕਦੇ ਵੀ ਇਹ ਸਭ ਝੂਠ ਮਾਰਦੇ ਨੇ ਸਾਰਾ ਕੁਝ ਹੈਗਾ ਇਹਦੇ ਕੋਲੇ ਮੈਥੋਂ ਤਾਂ ਬਹੁਤ ਮੂਰੇ ਆ ਹਾਂਜੀ ਸਾਰਾ ਕੁਝ ਹੈ ਤੇ ਫਿਰ ਮੈਂ ਵੀ ਕੋਈ ਉਹ ਨਹੀਂ ਕਰਿਆ ਇਸ ਨੂੰ ਪਰ ਮੇਰੇ ਨਾਲ ਲਾਲਚ ਹੈ ਜਿਹੜਾ ਇਹਨੇ ਮੈਨੂੰ ਤੰਗ ਕਰਨਾ ਚੱਲ ਅਜੇ ਵੀ ਕਹਿਣਾ ਬਈ ਤੂੰ ਸੰਭਲ ਜਾ ਕੋਈ ਨਾਣੀ ਤੇ ਉਹ ਨਹੀਂ ਤੂੰ ਹਾਂ ਉਹ ਹਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ ਮੈਨੂੰ ਸਹਾਇਤਾ ਦੇਣੀ ਚਾਹੀਦੀ ਹੈ ਹੁਣ ਮੈਨੂੰ ਤਾਂ ਇਹ ਮਰੌਣ ਵਾਲੀ ਗੱਲ ਹੈ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪ੍ਰਸ਼ਾਸਨ ਮੇਰੀ ਜ਼ਮੀਨ ਵਹਾਵੇ ਮੇਰਾ ਘਰ ਢੇਲਾ ਕਰਾਵੇ ਹੁਣ ਅਸੀਂ ਤਾਂ ਬਾਹਰ ਲਿਕੜੇ ਫਿਰਦੇ ਅਸੀਂ ਤਾਂ ਬਾਹਰ ਕੱਢ ਤੇ ਅਸੀਂ ਤਾਂ ਡਰਦੇ ਬਾਹਰ ਫਿਰਦੇ ਹਾਂ ਠੀਕ ਹੈ ਹੈ ਕਦੇ ਮੈਂ ਮੇਰੇ ਨੂੰ ਉਹ ਨਹੀਂ ਆਖਿਆ ਤੂੰ ਕੋਈ ਨਹੀਂ ਬਹਿ ਜਾ ਬਹਿ ਕੇ ਆਪਾਂ ਤੈਨੂੰ ਹਸਾਬ ਕਰ ਤੂੰ ਕੋਈ ਵਾਲੀ ਉਹਨਾ ਪਤਾ ਨਹੀਂ ਕੀ ਦੇ ਮੰਗਣ ਲੱਗਦੇ ਕਿਹਦੇ ਨਾਲ ਕਿਸੇ ਦਾ ਮੇਰਾ ਕਹਿਣਾ ਨਹੀਂ ਮੰਨਣਾ ਬਾਹਰੇ ਬਾਤ ਚੱਲਣਾ ਇਹਨੇ ਇਹਦਾ ਕੋਈ ਉਹ ਨਹੀਂ ਹੈਗਾ ਹੁਣੇ ਏਸੇ ਗੱਲ ਪਿੱਛੇ ਤਾਂ ਮੁੰਡਾ ਮੁੱਕਿਆ ਠੀਕ ਹੈ ਜੀ ਏਸੀ ਉਹ ਚਾਕੇ ਹੁਣ ਮੇਰਾ ਵੀ ਕੋਈ ਹਿੱਲਾ ਨਹੀਂ ਹੈਗਾ ਕੋਈ ਟਾਈਮ ਨਹੀਂ ਹੈਗਾ ਰੋਟੀ ਦਾ ਨਹੀਂ ਚਾਹਦਾ ਨਹੀਂ ਮੈਨੂੰ ਵੀ ਮਾਰਨ ਨੂੰ ਫਿਰਦੀ ਆ ਇਹਨੂੰ ਲਾਲਚ ਜੀ ਵੱਡੀ ਗੱਲ ਹੈ ਜ਼ਮੀਨ ਦਾ ਸਾਡਾ ਕਿਸੇ ਦਾ ਲਾਲਚ ਨਹੀਂ ਦਾ ਸਾਡਾ ਕਿਸੇ ਦਾ ਪਿਆਰ ਹੈ ਵੀ ਸਾਡੀ ਸੇਵਾ ਕਰੂਗੀ ਆ ਸੇਵਾ ਕਰਦੀ ਆ ਆ ਪਾਪੇ ਮੈਨੂੰ ਫੋਨ ਬੰਦ ਕਰ ਲਾ ਨਹੀਂ ਉਹ ਮੈਨੂੰ ਕਹਿੰਦੀ ਮੈਂ ਕਿਹੜਾ ਇਹਨੂੰ ਕਦੇ ਕਾਲ ਨਾ ਧੁੱਪੜ ਕਦੇ ਬੋਲਿਆ ਉਹ ਮੈਨੂੰ ਕਹਿੰਦੀ ਇਹਨੂੰ ਤਾਂ ਜ਼ਮੀਨ ਦਾ ਲਾਲਚ ਹੈ ਜ਼ਮੀਨ ਜਾਈਏ ਨੂੰ ਹੋ ਰਿਹਾ ਇਹਨੂੰ ਨਾ ਸਾਡਾ ਪਿਆਰ ਨਾ ਪਹਿਲਾ ਮੁੰਡੇ ਦਾ ਪਿਆਰ ਸੀ ਮੈਂ ਤਾਂ ਇਹ ਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਮੇਰੀ ਸਹਾਇਤਾ ਕਰੀ ਜਾਓ ਮੇਰਾ ਕਿਸੇ ਹਿਸਾਬ ਨਾਲ ਪ੍ਰਸ਼ਾਸਨ ਤੋਂ ਤਾਂ ਇਹ ਹੀ ਮੰਗ ਮੰਗਦੇ ਆ ਕੀ ਨਾ ਜੀ ਆਪਣਾ ਕਿਹੜਾ ਪਿੰਡ ਹੈ ਮੇਰਾ ਨਾਂ ਗਗਨਦੀਪ ਕੌਰ ਹੈ ਵੀਰੇ ਦੇਲਾ ਸੀਹਾ ਮੇਰਾ ਪਿੰਡਾ ਜੀ ਕੀ ਮਸਲਾ ਜੀ ਮਤਲਬ ਪਿੰਡ ਜਿਹੜਾ ਹੋਇਆ ਹੋਇਆ ਆਪਣੇ ਮੇਰਾ ਵੀਰੋ ਮੇਰੇ ਸਹੁਰਿਆਂ ਨਾਲ ਐ ਮੈਨੂੰ ਇੱਥੋਂ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾ ਰਿਹਾ ਮੇਰੀ ਸੱਸ ਸਹੁਰਾ ਮੈਨੂੰ ਘਰੋਂ ਕੱਢ ਰਹੇ ਨੇ ਜੀ ਸ਼ੁਰੂ ਤੋਂ ਹੀ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ ਮੇਰੇ ਸੱਸ ਸਹੁਰਾ ਅੱਛਾ ਕੌਣ ਕੌਣ ਹੈ ਪਰਿਵਾਰ ਚ ਪਰਿਵਾਰ ਚ ਜੀ ਮੇਰੀ ਸੱਸ ਸਹੁਰਾ ਜੀ ਨਣਦੇ ਸਾਰੇ ਵਿਚੀ ਨੰਡੋਈਆ ਉਹਨਾਂ ਦਾ ਬੱਚਾ ਵੀ ਹੈ ਨਾਲੇ ਜੀ ਅੱਛਾ ਹਾਂਜੀ ਤੇ ਆਪਣੇ ਕਿੰਨੇ ਬੱਚੇ ਨੇ ਜੀ ਮੇਰੀ ਗੁੱਡੀਆਂ ਨੇ ਜੀ ਦੋ ਦੋ ਅੱਛਾ ਹਾਂਜੀ ਕੀ ਕਰਨਾ ਜੀ ਤੰਗ ਪਰੇਸ਼ਾਨ ਕਰਦੇ ਨੇ ਤੰਗ ਪਰੇਸ਼ਾਨ ਦਾਤਾ ਜੀ ਇਹ ਸ਼ੁਰੂ ਤੋਂ ਹੀ ਤੰਗ ਕਰਦੇ ਨੇ ਜਿੱਥੋਂ ਮੇਰਾ ਵਿਆਹ ਹੋ ਗਿਆ ਸੀਗਾ ਜੀ ਆ ਸਾਡੇ ਭਰਾ ਨਹੀਂ ਹੈਗਾ ਜੀ ਪਿੱਛੇ ਅਸੀਂ ਪਹਿਣਾ ਪਹਿਣਾ ਜੀ ਸ਼ੁਰੂ ਤੋਂ ਇਹ ਮੈਨੂੰ ਕਹਿੰਦੀਆਂ ਵੀ ਉੱਥੋਂ ਬੰਦਾ ਹਿੱਸਾ ਲੈ ਕੇ ਆ ਮੇਰੀ ਸੱਸ ਸੋ ਮੇਰੇ ਘਰ ਵਾਲਾ ਸਾਰੇ ਮੈਨੂੰ ਇਸੇ ਗੱਲ ਪਿੱਛੇ ਤੰਗ ਕਰਦੇ ਨੇ ਜੀ ਅੱਛਾ ਇੱਕ ਮੇਰੇ ਜੂਰੇ ਬੱਚੀਆਂ ਹੋਈਆਂ ਨੇ ਦੋ ਬੇਟਾ ਨਹੀਂ ਹੋਇਆ ਮੈਨੂੰ ਉਹ ਗੱਲ ਪਿੱਛੇ ਵੀ ਤੰਗ ਕਰਦੇ ਨੇ ਵੀ ਤੇਰਾ ਉਰੇ ਕੁਝ ਨਹੀਂ ਤੇਰੇ ਬੱਚੀਆਂ ਨੇ ਤਾਂ ਬੇਟੇ ਨੂੰ ਜਨਮ ਨਹੀਂ ਦਿੱਤਾ ਕਿੰਨੇ ਟਾਈਮ ਤੋਂ ਚੱਲ ਰਿਹਾ ਇਹ ਜਿਹੜਾ ਆਪਣਾ ਰੋਲਾ ਜੀ ਇਹ ਇਹ ਵੀਰੇ ਉਹ ਤਾਂ ਮੇਰਾ ਤਾਂ ਇਹਨਾਂ ਨਾਲ ਝਗੜਾ ਜਿੱਥੋਂ ਮੇਰਾ ਵਿਆਹ ਹੋ ਗਿਆ ਸੀ ਉੱਥੇ ਹੀ ਹੋ ਗਿਆ ਸੀ ਉਹ ਤਾਂ 2010 ਦਾ ਤਾਂ ਮੈਂ ਪੱਕਾ ਹੀ ਚੱਲਦਾ ਵੀਰੇ ਇਹਨਾਂ ਨਾਲ ਤੁਹਾਡੇ ਘਰ ਵਾਲਾ ਹੈਗਾ ਨਹੀਂ ਵੀਰੇ ਉਹਨਾਂ ਦੀ 2019 ਦੇ ਵਿੱਚ ਡੈਥ ਹੋ ਗਈ ਹੁਣ ਕਿੰਨੇ ਭਰਾ ਨੇ ਤੁਹਾਡੇ ਘਰ ਵਾਲਾ ਇੱਕ ਭੈਣ ਹੈ ਜੀ ਇੱਕ ਭਰਾ ਹੈ 2019 ਦੇ ਵਿੱਚ ਡੈਥ ਕਿਵੇਂ ਹੋ ਗਈ ਸੀ ਇਹਨਾਂ ਦੀ ਡੈਥ ਜੀ ਉਹ ਸ਼ਰਨਸ਼ਾ ਕਰਦੇ ਸ਼ਰਾਬ ਸ਼ਰੂਪ ਪਿੰਦੇ ਸੀਗੇ ਅੱਛਾ ਇਹ ਕਿੰਨੀ ਜ਼ਮੀਨ ਆਉਂਦੀ ਹੈ ਤੁਹਾਡੇ ਪਰਿਵਾਰਕ ਜ਼ਮੀਨ ਕਿੰਨੀ ਹੈ ਸਾਡੇ ਕੋਲੇ ਜੀ ਇਹਨਾਂ ਦੇ ਮੇਰੇ ਸਹੁਰੇ ਕੋਲ 9.5 ਕਿੱਲੇ ਬਾਣਦੇ ਸੀਗੇ ਜੀ ਉਹਦੇ ਵਿੱਚ ਵੀਰੇ ਇਹਨਾਂ ਨੇ ਸਵਾ ਕਿਲਾ ਤਾਂ ਮੇਰੇ ਘਰ ਵਾਲੇ ਦੇ ਨਾਂ ਸੀਗਾ ਬਾਣਾ ਮੈਂ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਸੀ ਵੀਰੇ ਖਰਚੇ ਦਾ ਇਹਨਾਂ ਨੂੰ ਜਦੋਂ ਕੋਰਟ ਦੇ ਵਿੱਚ ਖਾਚਾ ਪਿਆ ਗਿਆ ਲਖਵਿੰਦਰ ਸਿੰਘ ਮੇਰੇ ਘਰ ਵਾਲੇ ਦਾ ਨਾਂ ਹੈ ਜੀ ਇਹਨੂੰ ਜਦੋਂ ਕੋਰਟ ਦੇ ਵਿੱਚੋਂ ਖਾਚਾ ਪਿਆ ਗਿਆ ਜੀ ਇਹ ਨਹੀਂ ਭੈਣ ਨੇ ਜ਼ਮੀਨ ਉਹ ਤੋਂ ਆਪਦੇ ਨਾਂ ਲਵਾ ਲਿਆ ਸਵਾ ਕਿਲਾ ਜੀ ਠੀਕ ਉਸ ਤੋਂ ਬਾਅਦ ਜੀ ਸਾਡਾ ਐ ਚੱਲੀ ਗਿਆ ਇਹਨਾਂ ਨੇ ਖਰਚਾ ਗੁਜ਼ਾਰਾ ਮੈਨੂੰ ਕੁਝ ਨਹੀਂ ਪਰਿਆ ਹੈਗਾ ਕਦੇ ਵੀ ਹੁਣ ਜੀ ਇਹਨਾਂ ਨੇ ਗਿਫਟ ਦੇਤੀ ਆਪਦੇ ਮੇਰੇ ਸਹੁਰੇ ਨੇ 3 ਕਿਲੇ ਪੌਣੇ 3 ਕਿਲੇ ਬਾਣਦੇ ਜੀ ਸਾਡੇ ਇੱਕ ਮੇਰਾ ਜੇਠ ਰਹਿੰਦਾ ਮੂਨਕ ਉਹ ਮੇਰੀ ਜਠਾਣੀ ਦੇ ਨਾਂ ਲਵਾਤੀ ਜੀ ਸਾਡੇ ਤਾਇਆ ਜੀ ਦੀ ਨੋਂਦੇ ਕਿ ਜੁਨੇ ਤਾਇਆ ਜੀ ਦੇ ਨੇ ਹਾਂ ਜੀ ਸਰ ਲਖਵਿੰਦਰ ਸਿੰਘ ਦੇ ਜਿਹੜੇ ਤਾਇਆ ਜੀ ਨੇ ਨਾ ਉਹਨਾਂ ਦੀ ਨੂਹ ਦੇ ਨਾਂ ਲਵਾਤੀ ਜੀ ਇਹਨੇ 3 ਕਿੱਲੇ ਪਾਉਣੇ 3 ਕਿੱਲੇ ਬਾਣਦੇ ਹੁਣ ਕਿੰਨਾ ਬਾਣ ਬਚ ਗਿਆ ਜੀ ਹੁਣ ਵੀਰੇ ਬਾਣ ਇਹਨਾਂ ਕੋਲੇ ਸਵਾ ਕਿੱਲਾ ਕੁੜੀ ਵਾਲਾ ਰਹਿ ਰਿਹਾ ਇਹਨਾਂ ਕੋਲੇ 5 ਕਿੱਲੇ ਹੋਰ ਨੇ ਮੇਰੇ ਸਹੁਰੇ ਦੇ ਨਾਂ ਉਹ ਮੈਨੂੰ ਕੋਟ ਨੇ ਸਟੇ ਜੀ ਸਾਰੇ ਬਾਣ ਤੇ ਦਿੱਤੀ ਹੋਈ ਹਾਂ ਜੀ ਹੁਣ ਤੁਸੀਂ ਕੀ ਕਿੰਨਾ ਬਾਣ ਮਤਲਬ ਕਹਿੰਦੇ ਮੈਨੂੰ ਮਿਲ ਜੇ ਗੁਜ਼ਾਰੇ ਦੇ ਲਈ ਜੀ ਸਰ ਮੈਂ ਤਾਂ ਨਾ ਤੋ ਤਿੱਜਾ ਸੀ ਮੰਗ ਰਹੀ ਆ ਜੀ ਸਵਾ 9 ਕਿੱਲਿਆਂ ਚਾਹ ਵੀ ਮੇਰੇ ਦੋ ਬੱਚੀਆਂ ਨੇ ਵੀ ਮੇਰੀਆਂ ਬੱਚੀਆਂ ਦਾ ਹੱਕ ਮੈਨੂੰ ਦੇ ਦਿਓ ਜੀ ਸੱਤ ਜਿਹੜੀ ਛੱਤ ਹੈ ਜੀ ਦੋ ਕਮਰੇ ਇਹ ਮੈਥੋਂ ਬਾਰ ਬਾਰ ਪੁਲਸ ਦੇ ਥਰੂ ਖੋਹ ਲੈਂਦੇ ਨੇ ਜੀ ਵੀ ਇੱਕ ਮੇਰਾ ਹੋ ਨਾ ਖੋਇਆ ਜਾਵੇ ਵੀ ਮੈਂ ਆਪ ਦੇ ਨਗਰ ਚ ਬਸਾਂ ਜੀ ਦੇ ਇੰਦਾ ਸੀ ਹੱਜ ਹੁਣ ਮੰਗ ਕੀ ਕਰਦੇ ਹਾਂ ਤੁਸੀਂ ਹੁਣ ਮੰਗ ਵੀਰੇ ਇੱਕ ਤਾਂ ਮੇਰੇ ਸਿਰ ਦੀ ਛੱਤ ਨਾ ਖੋਈ ਜਾਵੇ ਇੱਕ ਵੀਰੇ ਮੇਰਾ ਹੱਕ ਮੇਰੀਆਂ ਬੱਚੀਆਂ ਨੂੰ ਦਿੱਤਾ ਜਾਵੇ ਠੀਕ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਮੰਗ ਕੀ ਕਰੀਏ ਵੀਰੇ ਮੰਗ ਤਾਂ ਕਰਦੀਆਂ ਵੀ ਮੈਨੂੰ ਪ੍ਰਸ਼ਾਸਨ ਇੱਥੇ ਦੇਲੇ ਮੇਰੇ ਘਰੇ ਮੈਨੂੰ ਬਿਸਾਵੇ ਮੇਰੇ ਸਿਰ ਉੱਤ ਨਾ ਖੋਣ ਦੇਵੇ ਪਰ ਪ੍ਰਸ਼ਾਸਨ ਨੇ ਤਾਂ ਆ ਕੇ ਜੀ ਦੇਲਾ ਸੀ ਹਾ ਤੇ ਸਰਪੰਚ ਦੇ ਨਾਲ ਬਹੁਤ ਜਿਆਦਾ ਮੌਜੂਦਾ ਨਾਲ ਧੱਕਾ ਕਰਿਆ ਜੀ ਥਾਪੜੋ ਥਾਪੜੀ ਮਾਰੀ ਨੇ ਜੀ ਸਾਡਾ ਇੱਕ ਹਰਦੀਪ ਸਿੰਘ ਸਰਪੰਚ ਜੀ ਸਾਫ ਕਾ ਉਹਦੇ ਵੀ ਧੱਕਾ ਨੂੰ ਕੀ ਕਰੀਏ ਜੀ ਇੱਕ ਸਾਡੇ ਰਿੱਕੂ ਫੌਜੀ ਹੈ ਵੀਰਾ ਉਹਦੇ ਵੀ ਧੱਕਾ ਨੂੰ ਕੀ ਕਰਗੀ ਜੀ ਪੁਲਿਸ ਤੇ ਮੈਨੂੰ ਵੀ ਗੱਡੀ ਚ ਸਿੱਟਿਆ ਗਿਆ ਜੀ ਬਹੁਤ ਧੱਕਾ ਹੋਇਆ ਇੱਕ ਗਰੀਬ ਦਿਹਾੜੀਆ ਵੀ ਕੁੱਟਿਆ ਗਿਆ ਕੁੱਟਿਆ ਜੀ ਉਹਨਾਂ ਨੇ ਜਿਹੜਾ ਵੀ ਕੋਈ ਬਸ ਉਹਨਾਂ ਦੇ ਕੋਲੇ ਹੁੰਦਾ ਸੀ ਉਸ ਨੂੰ ਥਪੜੋ ਥਾਪੜੀ ਕਰੇ ਬਹੁਤ ਸਾਡੇ ਨਾਲ ਧੱਕਾ ਕਰਕੇ ਗਈ ਹੈ ਜੀ ਪੁਲਿਸ ਅੱਜ ਪਿੰਡ ਤੁਹਾਡੇ ਨਾਲ ਖੜਾ ਸਾਰਾ ਹਾਂਜੀ ਦਿਲੋਂ ਸੀ ਇਹਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜੀ ਮੇਰੇ ਨਾਲ ਸਾਰਾ ਨਗਰ ਇੱਕ ਮੇਰਾ ਵੀਰ ਜੀ ਚੂਲੜ ਤੋਂ ਬਿੱਲਾ ਸਰਪੰਚ ਹੈ ਜੀ ਉਹ ਮੇਰਾ ਭਰਾ ਹੈ ਜੀ ਉਹ ਮੈਨੂੰ ਉਹਦਾ ਵੀ ਸਹਿਯੋਗ ਬਹੁਤ ਦਿੱਤਾ ਮੈਨੂੰ ਵਿਚਾਰਾ ਘਰੇ ਵਸਾ ਕੇ ਗਿਆ ਉਹ ਮੇਰਾ ਭਰਾ ਹੈ ਜੀ ਜਿਹਨੂੰ ਉਹੀ ਬਿਠਾ ਗਿਆ ਸਰ ਦਿਲੋਂ ਸੀ ਇਹ ਪਿੰਡ ਵੀ ਵਿਵਾਦ ਹੋਇਆ ਸੀ ਕੀ ਕਾਰਨ ਸੀਗਾ ਜੀ ਇਹ ਤੇਲੇ ਸੀਗੇ ਜਿਹੜਾ ਇਹ ਵਿਵਾਦ ਹੋਇਆ ਸੀ ਇਹ ਆਪਣੇ ਉੱਤੇ ਗੁਰਚਰਨ ਸਿੰਘ ਨਾਂ ਦੇ ਬਜ਼ੁਰਗ ਨੇ ਜਿਨ੍ਹਾਂ ਦੇ ਬੇਟੇ ਦੀ 2019 ਦੇ ਵਿੱਚ ਡੈਥ ਹੋ ਗਈ ਸੀ ਤੇ ਪਰ ਉਹਨਾਂ ਦੀ ਜਿਹੜੀ ਨੌ ਸੀ ਉਹਨਾਂ ਦਾ ਉਸ ਪਰਿਵਾਰ ਨਾਲ ਕਾਫੀ ਡਿਸਪਿਊਟ ਚੱਲ ਰਿਹਾ ਸੀ ਪਹਿਲਾਂ ਉਹਨੇ ਇੱਕ ਪਰਚਾ ਵੀ ਦਰਜ ਕਰਵਾਇਆ ਸੀ ਉਹਨਾਂ ਦੀ ਨੌ ਨੇ ਉਹਨਾਂ ਦੇ ਬੇਟੇ ਤੇ ਦਾਜ ਦੇਜ ਦਾ ਤੇ ਕੁੱਟ ਮਾਰਦਾ ਜਿਸ ਦੇ ਵਿੱਚ ਉਹ ਸਜ਼ਾ ਵੀ ਭੁਗਤ ਚੁੱਕਿਆ ਸੀ 1 ਸਾਲ ਤੇ ਬਾਅਦ ਵਿੱਚ ਹੁਣ ਉਹ ਦੁਆਰਾ ਇੱਥੇ ਪਿੰਡ ਦੀ ਮੱਦੇ ਨਾਲ ਉਹਨਾਂ ਨੇ ਘਰ ਦੇ ਵਿੱਚ ਐਂਟਰ ਹੋ ਕੇ ਦੋ ਕਮਰਿਆਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤੇ ਉਹ ਸਭ ਜ਼ੁਰਗ ਥਾਣੇ ਪਹੁੰਚਿਆ ਫਿਰ ਉਸ ਦੇ ਬਿਆਨ ਤੇ ਇੱਕ ਐਫਆਈਆਰ ਨੰਬਰ 175 ਦਰਜ ਕੀਤੀ ਗਈ ਤੇ ਜਦੋਂ ਪੁਲਿਸ ਪਾਰਟੀ ਦੁਆਰਾ ਉੱਥੇ ਉਸ ਮੌਕੇ ਤੇ ਸੁਲਝਾਉਣ ਲਈ ਗਈ ਤਾਂ ਉੱਥੇ ਵੀ ਪਿੰਡ ਵਾਲਿਆਂ ਨੇ ਤੇ ਕੁਝ ਹੋਰ ਜਿਹੜੇ ਨਾਲ ਗਗਨਦੀਪ ਦੇ ਹੈਗੇ ਸੀ ਉਹਨਾਂ ਨੇ ਪੁਲਿਸ ਪਾਰਟੀ ਤੇ ਵੀ ਹਮਲਾ ਕੀਤਾ ਜਿਸ ਤੇ ਐਫਆਈਆ ਨੰਬਰ 176 ਦਰਜ ਕੀਤੀ ਗਈ ਜਿਹੜੀ ਪੁਲਿਸ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ ਗਿਆ ਸੀ ਕਿੰਨੇ ਬੰਦੇ ਸਰ ਮਾਮਲਾ ਦਰਜ ਕੀਤਾ ਗਿਆ ਕਿਹੜੀਆਂ ਫੀਰਾਂ ਹੇਠਾਂ ਮਾਮਲਾ ਦਰਜ ਪਹਿਲਾ ਮਾਮਲਾ ਜਿਹੜਾ ਹੈਗਾ ਗੁਰਚਰਨ ਸਿੰਘ ਦੇ ਬਿਆਨ ਤੇ ਦਰਜ ਹੋਇਆ ਉਹ 307 32341 ਇਹ ਸੈਕਸ਼ਨਾਂ ਲੱਗੀਆਂ ਨੇ ਜਿਹੜਾ ਬਾਅਦ ਵਿੱਚ ਮਾਮਲਾ ਦਰਜ ਹੋਇਆ ਉਹ 386 186 353 ਜਿਹੜੀ ਪੁਲਿਸ ਨਾਲ ਇਹਨਾਂ ਨੇ ਡਿਊਟੀ 'ਚ ਵਿਗਨ ਪਾਇਆ ਸੀ ਉਹਦੀਆਂ ਪੁਰਾਣੀਆਂ ਆਈਪੀਸੀ ਦੇ ਸਖਸ਼ਨਾ ਉਹ ਨੇ ਜਿਹੜੀ ਨਵੀਂ ਹੁਣ ਬੀਐਨਐਸ ਐ 132 ਸਖਸ਼ਨਾ ਤੇ 221 ਇਸ ਤਹਿਤ ਕਾਰਵਾਈ ਕੀਤੀ ਗਈ ਹੈ ਕਿੰਨੇ ਬੰਦਿਆਂ ਦੇ ਮਾਮਲੇ ਦਰਜ ਹੋਏ ਸਰ ਇਹ ਕਰੀਬ 10 ਤੋਂ 11 ਬੰਦੇ ਨੇ ਦੋਨੇ ਫੇਰਾਂ ਵਿੱਚ